ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਦੇਹਧਾਰੀ ਗੁਰੂ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਵਿਰਾਟ ਰੂਪ ਲੋਕ ਕਰੀ ਬੈਠੇ ਨੇ, ਧੱਕਮ ਧੱਕਾ ਹੋ ਰਹੇ ਨੇ।
ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਗੁਰ ਮਰਿਆਦਾ ਦੀਆਂ ਵੱਡੀਆਂ ਧੱਜੀਆਂ ਉਡਾਈਆਂ ਗਈਆਂ।
ਧੀਰੇਂਦਰ ਸ਼ਾਸਤਰੀ ਜੀ ਜਾ ਰਹੇ ਨੇ ਤਾਂ ਲੋਕ ਨੇ ਜਿਹੜੇ ਇਸ ਤਰ੍ਹਾਂ ਪਾਗਲ ਹੋ ਗਏ ਨੇ।
ਬੰਦੇ ਨੂੰ ਵੇਖ ਕੇ ਤੇ ਗੁਰੂ ਸਾਹਿਬ ਜੀ ਦੀ ਮਾਨ ਮਰਿਆਦਾ ਤੇ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਤੇ ਉਹਦੇ ਪਿੱਛੇ ਪਿੱਛੇ ਲੱਗ ਕੇ ਲਗਾਤਾਰ ਉਹਨਾਂ ਨਾਲ ਸੈਲਫੀਆਂ ਤੇ ਫੋਟੋ ਕਰਾਉਂਦੇ ਨਜ਼ਰ ਆਏ ਗਏ।
ਤੁਸੀਂ ਦੇਖੋ ਲੋਕਾਂ ਦੀ ਭੀੜ, ਮੈਨੂੰ ਲੱਗਦਾ ਗੱਡੀ ਦੇ ਵਿੱਚੋਂ ਕੱਢ ਲਿਆਉਣਗੇ ਜਿਸ ਹਿਸਾਬ ਨਾਲ ਲੋਕ ਚੱਲੇ।
ਰਮਿੰਦਰ ਆਂਵਲਾ ਨੂੰ ਇਸ ਗੱਲ ਵਾਸਤੇ ਮਾਫੀ ਮੰਗਣੀ ਚਾਹੀਦੀ ਹੈ। ਉੱਥੇ ਨਾਲ ਨਾਲ ਜਿਹੜੇ ਉੱਥੇ ਸਿੱਖ ਬੈਠੇ ਨੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤਲਬ ਕਰਕੇ ਉਹਨਾਂ ਤੋਂ ਇਸ ਗੱਲ ਦੀ ਜਿਹੜੀ ਸਿੰਘ ਸਾਹਿਬ ਸੰਨਿਆਸ ਲੈਣ ਕਿ ਇਹ ਕਿਉਂ ਹੋਇਆ। ਉੱਥੇ ਇੱਕ ਵੱਡੇ ਹਜੂਮ ਨੇ ਗੁਰੂ ਸਾਹਿਬ ਜੀ ਦੀ ਮਰਿਆਦਾ ਨੂੰ ਉੱਥੇ ਖੰਡਿਤ ਕੀਤਾ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਲਗਾਤਾਰ ਉੱਥੇ ਸੈਲਫੀਆਂ ਤੇ ਫੋਟੋ ਚੱਲਦੀਆਂ ਰਹੀਆਂ।
ਸਕਰੀਨ ਤੇ ਦਿਖਾਈ ਦੇ ਰਹੀਆਂ ਇਹ ਤਸਵੀਰਾਂ ਗੁਰੂ ਹਰਸਹਾਇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੀਤੇ ਦਿਨੀ ਕਾਂਗਰਸੀ ਆਗੂ ਰਮਿੰਦਰ ਆਂਵਲਾ ਦੇ ਵੱਲੋਂ ਦੋ ਸੌ ਸੋਲਾਂ ਕੁੜੀਆਂ ਦੇ ਵਿਆਹ ਕਰਵਾਏ ਗਏ। ਪਰ ਇਸ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੌਜੂਦਗੀ ਦੇ ਵਿੱਚ ਕੁਝ ਅਜਿਹਾ ਹੋਇਆ ਜਿਸ ਨੇ ਵੱਡੇ ਸਵਾਲ ਖੜੇ ਕਰ ਦਿੱਤੇ, ਤੇ ਸਵਾਲ ਮਰਿਆਦਾ ਨੂੰ ਲੈ ਕੇ ਨੇ, ਸਵਾਲ ਬੇਅਦਬੀ ਨੂੰ ਲੈ ਕੇ ਨੇ। ਤਾਂ ਦੱਸ ਦਈਏ ਕਿ ਇੱਥੇ ਧੀਰੇਂਦਰ ਸ਼ਾਸਤਰੀ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੂੰ ਬਾਗੇਸ਼ਵਰ ਧਾਮ ਵਾਲੇ ਬਾਬਾ ਦੇ ਨਾਮ ਨਾਲ ਜਾਣਿਆ ਜਾਂਦਾ। ਪਰ ਇਸ ਦੌਰਾਨ ਜਦੋਂ ਉਹ ਪੰਡਾਲ ਦੇ ਵਿੱਚ ਪਹੁੰਚਦੇ ਆ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਲੋਕ ਉਹਨਾਂ ਦੇ ਮਗਰ ਸੈਲਫੀਆਂ ਲੈਣ ਦੇ ਲਈ ਭੱਜਦੇ ਆ, ਫੋਟੋਆਂ ਖਿਚਵਾਉਣ ਦੇ ਲਈ ਭੱਜਦੇ ਆ, ਜਿਸ ਕਾਰਨ ਮਰਿਆਦਾ ਜੋ ਉਹ ਭੰਗ ਕੀਤੀ ਜਾਂਦੀ ਆ, ਜਿਸ ਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ। ਉੱਥੇ ਹੀ ਐਸਜੀਪੀਸੀ ਦੇ ਵੱਲੋਂ ਦਿਲਬਾਗ ਸਿੰਘ ਵਿਰਕ ਦੇ ਵੱਲੋਂ ਵੀ ਵੱਡੇ ਸਵਾਲ ਚੁੱਕੇ ਗਏ ਨੇ। ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਇਹ ਅਪੀਲ ਕੀਤੀ ਆ ਕਿ ਇਸ ਦੌਰਾਨ ਜੋ ਸਿੰਘ, ਜੋ ਧਾਰਮਿਕ ਆਗੂ ਉਹ ਸਮਾਗਮ ਦੇ ਵਿੱਚ ਪਹੁੰਚੇ ਹੋਏ ਸਨ ਅਤੇ ਕਾਂਗਰਸੀ ਆਗੂ ਰਮਿੰਦਰ ਆਂਵਲਾ ਜਿਨ੍ਹਾਂ ਦੇ ਵੱਲੋਂ ਇਹ ਸਮਾਗਮ ਕਰਵਾਇਆ ਗਿਆ ਸੀ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਜਾਣਾ ਚਾਹੀਦਾ ਹੈ ਤੇ ਉਹਨਾਂ ਤੋਂ ਜਵਾਬ ਲੈਣਾ ਚਾਹੀਦਾ ਹੈ ਕਿ ਅਜਿਹਾ ਕਿਉਂ ਹੋਇਆ, ਕਿਉਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੌਜੂਦਗੀ ਦੇ ਵਿੱਚ ਮਰਿਆਦਾ ਭੰਗ ਕੀਤੀ ਗਈ। ਤਾਂ ਜਿੱਥੇ ਉਹਨਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ, ਉੱਥੇ ਹੀ ਇਸ ਵੀਡੀਓ ਨੂੰ ਲੈ ਕੇ ਤੁਹਾਡੇ ਮਨਾਂ 'ਚ ਕੀ ਵਿਚਾਰ ਚੱਲ ਰਹੇ ਨੇ, ਕੀ ਸੁਝਾਅ ਨੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਆ ਕਿ ਜਦੋਂ ਧੀਰੇਂਦਰ ਸ਼ਾਸਤਰੀ ਇਸ ਸਮਾਗਮ ਦੇ ਵਿੱਚ ਪਹੁੰਚਦੇ ਆ, ਉਸ ਤੋਂ ਬਾਅਦ ਕੀ ਕੁਝ ਹੁੰਦਾ ਤੇ ਦਿਲਬਾਗ ਸਿੰਘ ਵਿਰਕ ਹੁਣਾਂ ਦੇ ਵੱਲੋਂ ਕਿਸ ਚੀਜ਼ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਗਏ ਆ।
ਅੱਜ ਵੀ ਨਜ਼ਾਰਾ ਤੁਸੀਂ ਦੇਖੋ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲੋਕ ਦੇਖੋ ਕਿਸ ਤਰ੍ਹਾਂ ਦੀਆਂ ਚੀਜ਼ਾਂ ਕਰ ਰਹੇ ਨੇ। ਮੋਬਾਈਲ ਫੋਨ ਫੜੇ ਹੋਏ ਨੇ ਤੇ ਉਹਨਾਂ ਨੂੰ ਇਹ ਹੈ ਕਿ ਇੱਕ ਸੈਲਫੀ ਲੈ ਲਈਏ। ਤਾਂ ਬਹੁਤ ਜ਼ਿਆਦਾ ਹਾਲਾਂਕਿ ਜਿਹੜੇ ਗ੍ਰੰਥੀ ਸਾਹਿਬ ਨੇ, ਆਗੂ ਸਾਹਿਬ ਨੇ, ਉਹਨਾਂ ਵੱਲੋਂ ਵੀ ਬੇਨਤੀ ਕਰੀ ਜਾਂਦੀ ਹੈ ਕਿ ਇਸ ਤਰ੍ਹਾਂ ਨਾ ਕੀਤੀ ਜਾਵੇ। ਪਰ ਤੁਸੀਂ ਦੇਖ ਸਕਦੇ ਹੋ, ਆਹ ਤੁਸੀਂ ਦੇਖੋ ਕਿਸ ਤਰ੍ਹਾਂ ਲੋਕ ਨੇ ਜਿਹੜੇ ਕਹਿ ਸਕਦੇ ਆ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਦੇਹਧਾਰੀ ਗੁਰੂ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਵਿਰਾਟ ਰੂਪ ਲੋਕ ਕਰੀ ਬੈਠੇ ਨੇ, ਧੱਕਮ ਧੱਕਾ ਹੋ ਰਹੇ ਨੇ। ਆਹ ਦੇਖੋ, ਧੀਰੇਂਦਰ ਸ਼ਾਸਤਰੀ ਜੀ ਜਾ ਰਹੇ ਨੇ, ਤਾਂ ਲੋਕ ਨੇ ਜਿਹੜੇ ਕਿਸ ਤਰ੍ਹਾਂ ਪਾਗਲ ਹੋ ਗਏ ਨੇ। ਲੋਕ ਨੇ ਜਿਹੜੇ ਬਿਲਕੁਲ ਸੈਲਫੀਆਂ, ਤਸਵੀਰਾਂ ਖਿਚਾਉਣ ਦੇ ਲਈ, ਦੇਖ ਸਕਦੇ ਹੋ ਕਿ ਕਿੰਨਾ ਲੋਕ ਨੇ ਜਿਹੜੇ ਉਹਨਾਂ ਦੇ ਵਿੱਚ ਇੱਛਾ ਇਸ ਚੀਜ਼ ਦੀ ਵੀ ਅਸੀਂ ਧੀਰੇਂਦਰ ਸ਼ਾਸਤਰੀ ਨਾਲ ਫੋਟੋ ਖਿਚਾਈਏ, ਉਹਨਾਂ ਨੂੰ ਮਿਲੀਏ। ਤੁਸੀਂ ਦੇਖੋ, ਬਹੁਤ ਜ਼ਿਆਦਾ ਰਸ਼ ਹੋ ਗਿਆ ਹੈ ਧੀਰੇਂਦਰ ਸ਼ਾਸਤਰੀ ਦੇ ਆਉਣ ਦੇ ਨਾਲ।
ਬਹੁਤ ਗਲਤ ਹੈ ਵੀਰੇ, ਬਹੁਤ ਗਲਤ ਹੈ, ਬਹੁਤ ਗਲਤ ਹੋ ਰਿਹਾ ਹੈ।
ਆ ਬਾਈ ਜੀ ਪੁੱਛੋ,
ਅੱਜ ਤਾਂ ਦੇਖੋ ਤੁਸੀਂ ਬੈਠੇ ਆ, ਸਾਰਾ ਕੁਝ ਹੋ ਰਿਹਾ, ਸਾਰਾ ਕੁਝ ਹੋਣਾ, ਫਿਰ ਵੀ ਧੱਕਾ ਮੁੱਕੀ, ਕੋਈ ਕੈਸੇ ਕੋਈ ਕੈਸੇ ਵੱਲ।
ਨਹੀਂ ਲੱਗਦਾ ਵੀ ਲੋਕ ਇੱਕ ਦੇਹਧਾਰੀ ਗੁਰੂ ਨੂੰ ਇੰਨਾ ਜ਼ਿਆਦਾ ਉਤਸ਼ਾਹ ਦਿਖਾ ਰਹੇ ਨੇ, ਪਰ ਗੁਰੂ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਉਹ ਸ਼ੋਭਿਤ ਨੇ, ਉਹਨਾਂ ਦੀ ਕੋਈ ਸਮਝ ਨਹੀਂ ਰਿਹਾ।
ਗਲਤ ਗੱਲ ਹੈ ਜੀ। ਹਾਂਜੀ, ਸਮਝ ਕੁਛ ਨਹੀਂ ਸਮਝ ਰਹੇ। ਧੱਕਾ ਮੁੱਕੀ ਕੈਸੇ, ਜਦੋਂ ਆਏ ਸੀਗੇ, ਜਦੋਂ ਦਰਸ਼ਨ ਕਰਨੇ ਸਾਰਿਆਂ ਨੇ, ਉਦੋਂ ਕੈਸੇ ਚੱਲੀ, ਹੁਣ ਕੈਸੇ ਵੇਖ ਲਓ ਜੀ।
ਬਿਲਕੁਲ, ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਚੀਜ਼ ਤੋਂ ਸਤਾਏ ਵੀ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਧੱਕਾ ਮੁੱਕੀ ਕੀਤੀ ਜਾ ਰਹੀ ਆ। ਇੱਧਰ ਗੁਰੂ ਗ੍ਰੰਥ ਸਾਹਿਬ ਨੇ, ਇੱਧਰਲੇ ਪਾਸੇ ਧੀਰੇਂਦਰ ਸ਼ਾਸਤਰੀ ਆ। ਤਾਂ ਤੁਸੀਂ ਦੋਹੇ ਪਾਸੇ ਆਪੇ ਲਾ ਲਓ ਕਿ ਉਧਰ ਗੁਰੂ ਗ੍ਰੰਥ ਸਾਹਿਬ ਜੀ ਵੱਲ ਕਿਸੇ ਦਾ ਧਿਆਨ ਨਹੀਂ ਹੈ ਤੇ ਇੱਧਰ ਇੱਕ ਧੀਰੇਂਦਰ ਸ਼ਾਸਤਰੀ ਜੀ ਨੇ ਜੋ ਆਏ ਹੋਏ ਨੇ ਗੁਰੂ ਹਰਸਹਾਏ ਦੇ ਵਿੱਚ। ਤਾਂ ਤੁਸੀਂ ਦੇਖੋ ਲੋਕਾਂ ਦੀ ਭੀੜ, ਮੈਨੂੰ ਲੱਗਦਾ ਗੱਡੀ ਦੇ ਵਿੱਚੋਂ ਕੱਢ ਲਿਆਉਣਗੇ ਜਿਸ ਹਿਸਾਬ ਨਾਲ ਲੋਕ ਚੱਲੇ ਹੋਏ ਨੇ। ਤਾਂ ਇੰਨੀ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਲੋਕਾਂ ਦੀ ਮਾਨਸ। ਕੀ ਕਹੋਗੇ? ਇਹ ਤੁਹਾਨੂੰ ਇਹ ਵੀਡੀਓ ਦੇਖ ਕੇ ਜਦੋਂ ਸਾਡੀ ਟੈਲੀਕਾਸਟ ਹੋਵੇਗੀ ਤਾਂ ਪਤਾ ਲੱਗ ਜਾਵੇਗਾ ਕਿ ਲੋਕ ਨੇ ਜਿਹੜੇ, ਹਾਲਾਂਕਿ ਮੈਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਤਸਵੀਰ ਖਿਚਾ ਕੇ ਕਰਨਾ ਕੀ ਹੈ। ਤਾਂ ਧੀਰੇਂਦਰ ਸ਼ਾਸਤਰੀ ਆਏ ਹੋਏ ਨੇ ਬਾਗੇਸ਼ਵਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਗੁਰੂ ਹਰਸਹਾਏ ਦੇ ਵਿੱਚ ਕਾਂਗਰਸੀ ਆਗੂ ਸਾਬਕਾ ਵਿਧਾਇਕ ਰਮਿੰਦਰ ਆਂਵਲਾ ਵੱਲੋਂ ਜਿਹੜੀਆਂ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਗਈਆਂ, ਉੱਥੇ ਦੇਖਣ 'ਚ ਆਇਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਗੁਰ ਮਰਿਆਦਾ ਦੀਆਂ ਵੱਡੀਆਂ ਧੱਜੀਆਂ ਉਡਾਈਆਂ ਗਈਆਂ। ਤੇ ਉਸ ਵੇਖਣ ਦੇ ਵਿੱਚ ਇਹ ਵੀ ਆਇਆ ਕਿ ਕਿਵੇਂ ਜਿਹੜੇ ਉੱਥੇ ਜੁੜੇ ਹੋਏ ਲੋਕ ਨੇ ਇੱਕ ਦੇਹਧਾਰੀ ਬੰਦੇ ਨੂੰ ਵੇਖ ਕੇ ਤੇ ਗੁਰੂ ਸਾਹਿਬ ਜੀ ਦੀ ਮਾਨ ਮਰਿਆਦਾ ਤੇ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਤੇ ਉਹਦੇ ਪਿੱਛੇ ਪਿੱਛੇ ਲੱਗ ਕੇ ਲਗਾਤਾਰ ਉਹਨਾਂ ਨਾਲ ਸੈਲਫੀਆਂ ਤੇ ਫੋਟੋ ਕਰਾਉਂਦੇ ਨਜ਼ਰ ਆਏ ਗਏ। ਜਦੋਂ ਇੱਕ ਵੱਡੇ ਹਜ਼ੂਮ ਨੇ ਗੁਰੂ ਸਾਹਿਬ ਜੀ ਦੀ ਮਰਿਆਦਾ ਨੂੰ ਉੱਥੇ ਖੰਡਿਤ ਕੀਤਾ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਲਗਾਤਾਰ ਉੱਥੇ ਸੈਲਫੀਆਂ ਤੇ ਫੋਟੋ ਚੱਲਦੀਆਂ ਰਹੀਆਂ, ਜਿਹਦੀ ਕਿ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਵੀ ਕਰਦੇ ਹਾਂ। ਤੇ ਮੈਂ ਤਾਂ ਜਿਹੜੇ ਉੱਥੇ ਰਾਗੀ ਸਿੰਘ ਮੌਜੂਦ ਸਨ, ਜਿਹੜੇ ਉੱਥੇ ਆਪਣੇ ਆਪ 'ਚ ਨਿਹੰਗ ਸਿੰਘ ਬਣ ਕੇ ਗਏ ਸਨ, ਉਹਨਾਂ ਨੂੰ ਮੈਂ ਗੱਲ ਪੁੱਛਣੀ ਚਾਹੁੰਦਾ ਕਿ ਤੁਹਾਨੂੰ ਇਸ ਚੀਜ਼ ਦਾ ਖਿਆਲ ਨਹੀਂ ਸੀ ਹੈਗਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇੱਥੇ ਹਾਜ਼ਰ ਨਾਜ਼ਰ ਨੇ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਾਜ਼ਰੀ ਦੇ ਵਿੱਚ ਕਿਵੇਂ ਜਿਹੜਾ ਹਜ਼ੂਮ ਹੈ ਉਹ ਧੀਰੇਂਦਰ ਸ਼ਾਸਤਰੀ ਦੇ ਪਿੱਛੇ ਪਿੱਛੇ ਭੱਜ ਕੇ ਗੁਰੂ ਸਾਹਿਬ ਦੀ ਮਰਿਆਦਾ ਨੂੰ ਭੁੱਲ ਕੇ ਉੱਥੇ ਕੋਈ ਫੋਟੋ ਕਰਾ ਰਿਹਾ, ਕੋਈ ਸੈਲਫੀਆਂ ਕਰਾ ਰਿਹਾ।
ਇਹ ਇੱਕ ਬੜੀ ਮੰਦ ਭਾਵਨਾ ਵਾਲੀ ਗੱਲ ਜਿਹੜੀ ਕੱਲ੍ਹ ਉੱਥੇ ਵਾਪਰੀ ਹੈ। ਕਿਸੇ ਦਾ ਵਿਆਹ ਕਾਰਜ ਕਰਨਾ, ਕਿਸੇ ਦੇ ਧੀ ਨੂੰ ਡੋਲੀ ਤੋਂ ਉਠਾਉਣਾ, ਇਹ ਕੋਈ ਮਾੜੀ ਗੱਲ ਨਹੀਂ, ਪਰ ਜਿੱਥੇ ਗੁਰ ਸਿਧਾਂਤ ਦੀ ਗੱਲ ਆਉਂਦੀ ਹੈ ਉੱਥੇ ਜਿਹੜਾ ਇਹ ਕੱਲ ਵਾਪਰਿਆ ਇਹ ਬਹੁਤ ਗਲਤ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਇਹ ਇੱਕ ਵੱਡੀ ਘੋਰ ਬੇਅਦਬੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਉੱਥੇ ਰਾਗੀ ਸਿੰਘ ਮੌਜੂਦ ਨੇ ਜਾਂ ਜਿਹੜੇ ਨਿਹੰਗ ਬਾਣੇ ਦੇ ਨਿਹੰਗ ਸਿੰਘ ਉੱਥੇ ਮੌਜੂਦ ਨੇ, ਇਹਨਾਂ ਨੂੰ ਤਲਬ ਕੀਤਾ ਜਾਵੇ ਕਿ ਇਹਨਾਂ ਨੇ ਉੱਥੇ ਪਹਿਲਾਂ ਅਨਾਉਂਸ ਕਿਉਂ ਨਹੀਂ ਕੀਤਾ, ਪਹਿਲਾਂ ਜਿਹੜੇ ਉੱਥੇ ਲੋਕ ਬੈਠੇ ਸੀ ਉਹਨਾਂ ਨੂੰ ਸਮਝਾਇਆ ਕਿਉਂ ਨਹੀਂ ਗਿਆ ਕਿ ਭਾਈ ਤੁਸੀਂ ਬੜੇ ਆਰਾਮ ਨਾਲ ਬੈਠਣਾ, ਕੋਈ ਵੀ ਇੱਥੇ ਵੱਡਾ ਵੀਆਈਪੀ ਆਵੇ, ਕੋਈ ਉਸ ਤਰ੍ਹਾਂ ਵੀ ਆਵੇ, ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਇੱਥੇ ਕੋਈ ਨਹੀਂ ਹੈ, ਜਿਹੜਾ ਕੋਈ ਮਰਜ਼ੀ ਇੱਥੇ ਆ ਜਾਵੇ ਤੇ ਤੁਸੀਂ ਉੱਠ ਕੇ ਕਿਸੇ ਨੇ ਖੜੇ ਨਹੀਂ ਹੋਣਾ। ਪਰ ਇੱਥੇ ਇਹ ਹਾਲਾਤ ਬਣੇ ਆ ਕੱਲ, ਜਿਹੜੀ ਬੜੀ ਵੱਡੀ ਸ਼ਰਮ ਵਾਲੀ ਗੱਲ ਹੈ ਕਿ ਕਿਵੇਂ ਇੱਕ ਭੀੜ ਨੇ ਉੱਠ ਕੇ ਦਵਾ ਦਵ ਉਹਦੇ ਨਾਲ ਫੋਟੋਆਂ, ਉਹਦੇ 'ਚ ਮੈਂ ਵੀ ਵੇਖਿਆ ਕਿ ਬਹੁਤੇ ਸਿੱਖ ਸਰਦਾਰ ਵੀ ਸਨ ਜਿਨ੍ਹਾਂ ਦੇ ਸਿਰਾਂ ਤੇ ਦਸਤਾਰਾਂ ਬੰਨੀਆਂ ਹੋਈਆਂ ਸਨ। ਬੜੀ ਵੱਡੀ ਬੇਅਦਬੀ ਕੱਲ ਹੋਈ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ। ਸੋ ਇਸ ਕਰਕੇ ਜਿੱਥੇ ਇੱਕ ਰਮਿੰਦਰ ਆਂਵਲਾ ਨੂੰ ਇਸ ਗੱਲ ਵਾਸਤੇ ਮਾਫੀ ਮੰਗਣੀ ਚਾਹੀਦੀ ਹੈ, ਉੱਥੇ ਨਾਲ ਨਾਲ ਜਿਹੜੇ ਉੱਥੇ ਸਿੱਖ ਬੈਠੇ ਨੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤਲਬ ਕਰਕੇ ਉਹਨਾਂ ਤੋਂ ਇਸ ਗੱਲ ਦੀ ਜਿਹੜੀ ਸਿੰਘ ਸਾਹਿਬ ਸੰਨਿਆਸ ਲੈਣ ਕਿ ਇਹ ਕਿਉਂ ਹੋਇਆ ਉੱਥੇ, ਕਿਵੇਂ ਹੋਇਆ ਉੱਥੇ। ਇਹ ਵੱਡੀ ਬੇਅਦਬੀ ਹੈ ਜਿਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਵੀ ਕਰਦਾ।